ਨਹੀਂ, ਦੋਸ਼ ਨਹੀਂ ਲੱਗੇ ਜੀ। ਪਹਿਲਾਂ ਤਾਂ ਇਹ ਸਾਰੇ ਭਰਾ ਜੀ ਮੇਰੇ ਵੱਡੇ, ਮੈਂ ਵੀਡੀਓ 'ਚ ਵੀ ਕਿਹਾ ਸੀਗਾ ਵੀ ਵੀ ਜਿਹੜਾ ਵੀ ਸਰਪੰਚ ਹੁੰਦਾ ਉਹ ਪਿੰਡ ਦਾ ਮੁਖੀ ਹੁੰਦਾ, ਪਿੰਡ ਦਾ ਮੋਹਤਬਰ ਬੰਦਾ ਹੁੰਦਾ, ਤੇ ਮੈਂ ਉਹਦੇ ਕਰਕੇ ਹੀ ਮੈਂ ਪਹਿਲਾਂ ਵੀ ਮਾਫੀ ਮੰਗੀ, ਮੈਂ ਹੁਣ ਵੀ ਕਹਿੰਦਾ ਵੀ ਸਾਰੇ ਵੱਡੇ ਭਰਾ, ਮਾਫੀ ਮੰਗਣ ਵਾਲਾ ਕੋਈ ਛੋਟਾ ਨਹੀਂ ਹੁੰਦਾ, ਮਾਫ ਕਰਨ ਵਾਲਾ ਕੋਈ ਛੋਟਾ ਨਹੀਂ ਹੁੰਦਾ। ਸੋ ਇਹ ਮੇਰੇ ਵੱਡੇ ਭਰਾ ਜੀ, ਤੇ ਬਸ ਇਹਨਾਂ ਨੂੰ ਮੈਂ ਭਰਾਵਾਂ ਨੂੰ ਇਹੀ ਕਹਿਣ ਆਇਆ ਵੀ ਜਿਹੜਾ ਆਪਣਾ ਗਾਣਾ ਆਇਆ ਸੀ ਉਹਦੇ ਤੇ ਬੀਪ ਲਾਤੀ ਆਪਾਂ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿੰਨੇ ਵੀ ਚਲੋ ਤੁਹਾਨੂੰ ਦੇਖਣਗੇ, ਜਿੰਨੇ ਵੀ ਭਰਾ, ਵੀ ਜਿਹੜਾ ਵੀ ਵੀਰ ਤੁਸੀਂ ਵਿਆਹ ਸ਼ਾਦੀ ਤੇ ਜਾਂਦੇ ਹੋ, ਕਿਤੇ ਵੀ ਇੰਜੋਏ ਕਰਦੇ ਹੋ, ਤਾਂ ਤੁਸੀਂ ਇਹ ਗਾਣਾ ਨਾ ਲਵਾਓ, ਕੋਈ ਹੋਰ ਗਾਣਾ ਲਵਾ ਲਓ। ਕੱਲ੍ਹ ਨੂੰ ਕਿਸੇ ਲੜਾਈ ਦਾ ਕਾਰਨ ਜਾਂ ਕਿਸੇ ਵੀ ਚੀਜ਼ ਦਾ ਕਾਰਨ ਨਾ ਬਣੇ, ਕਿਉਂਕਿ ਇੱਕ ਮਿੰਟ ਦਾ ਗੁੱਸਾ ਕਿਸੇ ਦੀ ਜਾਨ ਲੈ ਸਕਦਾ। ਸੋ ਆਪਣੇ ਹੋਰ ਬਥੇਰੇ ਗਾਣੇ ਆ, ਲੱਖਾਂ ਗਾਣੇ ਆਉਂਦੇ ਆ, ਆਪਾਂ ਜੇ ਇੰਜੋਏ ਕਰਨਾ ਕਿਸੇ ਹੋਰ ਗਾਣੇ ਤੇ ਇੰਜੋਏ ਕਰ ਲਓ। ਸੋ ਪਲੀਜ਼ ਭਾਈਚਾਰਾ ਬਣਾ ਕੇ ਰੱਖੋ। ਤੇ ਮੈਂ ਫੇਰ ਜਿੰਨੇ ਵੀ ਭਰਾ ਸਰਪੰਚ ਭਰਾ ਬੈਠੇ ਆ, ਜਿੰਨੇ ਉਰੇ ਮੌਜੂਦ ਨੇ ਉਹਨਾਂ ਤੋਂ ਨਹੀਂ, ਜਿੰਨੇ ਵੀ ਪੰਜਾਬ 'ਚ, ਪੂਰੇ ਇੰਡੀਆ 'ਚ, ਪੂਰੇ ਵਰਲਡ 'ਚ ਲਾ ਲਓ, ਜਿੱਥੇ ਜਿੱਥੇ ਵੀ ਸਰਪੰਚ ਆ, ਮੈਂ ਸਾਰੇ ਸਰਪੰਚਾਂ ਤੋਂ ਮਤਲਬ ਤਹਿ ਦਿਲ ਤੋਂ ਮਾਫੀ ਮੰਗਦਾ ਵੀ ਜੇ ਤੁਹਾਨੂੰ ਸਰਪੰਚਾਂ ਤੋਂ ਛੱਡੋ, ਕਿਸੇ ਵੀ ਬੰਦੇ ਤੋਂ ਜੇ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚੀ ਤਾਂ ਆਪਦਾ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ। ਤੁਹਾਡੇ ਚਰਨਾਂ ਦੀ ਧੂੜ ਆ, ਤੁਹਾਡੇ ਬੱਚੇ ਆ। ਕਈ ਵਾਰ ਬੰਦੇ ਨੂੰ ਨਹੀਂ ਪਤਾ ਲੱਗਦਾ, ਗਲਤੀਆਂ ਹੋ ਜਾਂਦੀਆਂ ਬਾਈ।
ਸਰ, ਹੱਲ ਕੀ ਨਿਕਲਿਆ, ਕੋਈ ਸੋਲੂਸ਼ਨ ਕੀ ਨਿਕਲਿਆ ਇਸਦਾ?
ਹੱਲ ਜੀ ਅਸੀਂ ਬੀਪ ਲਾਤੀ, ਬਾਕੀ ਚਲੋ ਆਰਾਮ ਬਾਈ ਜਿੰਨੇ ਸਾਰੇ ਮੋਹਤਬਰ ਬੰਦੇ ਹੀ ਬੈਠੇ ਆ ਬਾਈ ਹੁਣ ਦੱਸ ਦੇਣਗੇ। ਬੀਪ ਹੀ ਹੈ ਨਾ ਜੀ ਮੇਨ, ਬੀਪ ਲਾਤੀ, ਬਾਕੀ ਗਾਣਾ ਸਾਰੇ ਕਿਤੇ ਬੀਪ ਲੱਗ ਜਾਣੀ ਹੈ। ਬਾਕੀ ਮੈਂ ਆਪਦੇ ਸੋਸ਼ਲ ਮੀਡੀਆ ਤੋਂ ਲਾਈਵ ਹੋ ਕੇ ਪਾ ਦੂੰਗਾ ਵੀ ਕਿਤੇ ਵੀ ਇਹ ਗਾਣਾ ਹੁਣ ਨਾ ਯੂਜ਼ ਕੀਤਾ ਜਾਵੇ, ਤੇ ਜਿੱਥੇ ਤੁਸੀਂ ਡੀਜੇ ਤੇ ਲਵਾਉਣਾ ਉੱਥੇ ਨਾ ਲਵਾਓ। ਤੇ
ਸਰ, ਸਭ ਤੋਂ ਵੱਡੀ ਗੱਲ ਆ, ਦੋ ਸ਼ੋਅ ਲਾਏ, ਤੁਹਾਡੇ ਵੱਲੋਂ ਗਾਣਾ ਵੀ ਨਹੀਂ ਗਾਇਆ ਗਿਆ, ਇਹਨੂੰ ਕਿਵੇਂ ਦੇਖਦੇ ਹੋ?
ਕਿਹੜਾ ਜੀ?
ਮੰਨ ਲਓ ਸਰਪੰਚ ਵਾਲਾ ਗਾਣਾ ਨਹੀਂ ਗਾਇਆ, ਦੋ ਸ਼ੋਅ ਲਾ ਕੇ ਆਏ ਤੁਸੀਂ, ਫੇਰ ਵੀ ਲੋਕਾਂ ਦੀ ਮੰਗ ਸੀ, ਤੁਸੀਂ ਗਾਣਾ ਨਹੀਂ, ਇਹਨੂੰ ਕਿਵੇਂ ਦੇਖਦੇ?
ਹਾਂ, ਉਹ ਤਾਂ ਬਾਈ ਇਦਾਂ ਹੀ ਵੀ ਜਿਵੇਂ ਹੁਣ ਕਈ ਵਾਰ ਕੋਈ ਬੰਦਾ ਆਉਂਦਾ ਜੀ, ਉਹ ਆ ਕੇ ਕਹਿੰਦਾ ਬਾਈ ਉਹ ਗਾਣਾ ਗਾ। ਤੁਸੀਂ ਹੋਰ ਤਾਂ ਹੋਰ ਜੀ, ਅੱਜ ਮੈਂ ਤੁਸੀਂ ਪਤਾ ਕਰ ਲਿਓ, ਜੀਰੇ ਜੀਰੇ ਪਿੰਡ ਦਾ ਜੀ ਮੌਜੂਦਾ ਸਰਪੰਚ ਆ ਬਾਈ ਗੁਰਪ੍ਰੀਤ ਸਰਪੰਚ, ਮੈਂ ਉਹਨਾਂ ਦੇ ਸ਼ੋਅ ਲਾ ਕੇ ਆਇਆ ਜੀ। ਉਹਨਾਂ ਦੇ ਵਿਆਹ ਦਾ ਪ੍ਰੋਗਰਾਮ ਸੀ, ਆਪਦਾ ਉਹਦਾ ਬਾਈ ਦਾ ਵਿਆਹ ਸੀ, ਗੋਪੀ ਸਰਪੰਚ ਬਰਾੜ ਦਾ। ਤੇ ਉੱਥੇ ਮੈਨੂੰ ਤਿੰਨ ਚਾਰ ਬੰਦਿਆਂ ਨੇ ਕਿਹਾ, ਮੈਨੂੰ ਕਹਿੰਦੇ ਬਾਈ ਵੀ ਸ਼ੋਅ ਵੀ ਗਾਣਾ ਲਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਵੀ ਆਪਣਾ ਭਰਾ ਹੈਗਾ, ਮੌਜੂਦਾ ਸਰਪੰਚ ਆ, ਤੇ ਯਾਰ ਕਾਹਨੂੰ, ਮੈਂ ਕਿਹਾ ਤੁਹਾਨੂੰ ਪਤਾ ਹੀ ਆ ਵੀ ਆਪਣਾ ਰੌਲਾ ਚੱਲੀ ਜਾਂਦਾ ਹਨਾ। ਤੇ ਉਹ ਸਮਝ ਗਏ ਬਾਈ। ਤੇ ਕੱਲ੍ਹ ਵਾਲੇ ਸ਼ੋਅ ਤੇ ਵੀ ਇਦਾਂ ਹੋਇਆ, ਲੋਕ ਸਮਝ ਜਾਂਦੇ ਆ ਬਾਈ, ਜੇ ਤੁਸੀਂ ਪਿਆਰ ਨਾਲ ਕਹਿੰਦੇ ਹੋ ਤਾਂ ਹਰੇਕ ਬੰਦਾ ਸਮਝ ਜਾਂਦਾ। ਜੇ ਤੁਸੀਂ ਆਕੜ ਨਾਲ ਕਹੋਗੇ ਵੀ ਯਾਰ ਜਾ ਮੈਂ ਨਹੀਂ ਗਾਉਂਦਾ, ਤੇ ਫਿਰ ਉਹ ਆਕੜ ਨਾਲ ਫਿਰ ਤੁਹਾਨੂੰ ਪਤਾ ਹੀ ਆ, ਆਕੜ ਨਾਲ ਮਸਲੇ ਵਿਗੜ ਜਾਂਦੇ ਆ। ਸੋ
ਸਰ, ਤੁਹਾਡੇ ਵੱਲੋਂ ਲਾਈਵ ਜਾਣੀ ਕਿ ਇਹ ਗਾਣਾ ਗਾਇਆ ਨਹੀਂ ਜਾਊ ਸਟੇਜ ਤੇ?
ਨਹੀਂ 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 ਗਾਉਂਦੇ ਵੀਰੇ, ਨਹੀਂ ਗਾਉਂਦੇ।
ਹੁਣ ਜਿਵੇਂ ਰੈਸਟ ਹਾਊਸ
ਜੇ ਗਾਇਆ ਜਾਊ ਤਾਂ ਇਹ ਟੱਪਾ ਨਹੀਂ ਗਾਇਆ ਜਾਊ। ਮਤਲਬ ਮੇਨ ਗੱਲ ਇਹ ਆ ਵੀ ਜਿਹੜੀਆਂ ਇਹ ਲਾਈਨਾਂ ਨੇ ਇਹ ਨਹੀਂ ਗਾਈਆਂ ਜਾਣਗੀਆਂ। ਹਾਂ ਹਾਂ ਜੀ ਹਾਂ
ਸਰ ਜਿਵੇਂ
ਸਰ, ਜਿਹੜਾ ਅੱਜ ਅੱਜ ਮਸਲਾ ਅ, ਹੱਲ ਹੋਇਆ ਹੈਗਾ, ਇਹਨੂੰ ਪਿਆਰ ਸਤਿਕਾਰ ਦਾ ਕਹਿ ਰਹੇ ਹੋ ਤੁਸੀਂ?
ਜੀ ਜੀ।
ਆ ਪਿਆਰ ਸਤਿਕਾਰ ਹੀ ਹੈ ਜੀ। ਇਹ ਸਾਰੇ ਵੱਡੇ ਭਰਾ ਗਏ, ਵੱਡੇ ਭਰਾ ਬੈਠੇ ਆ, ਵੱਡੇ ਭਰਾ ਪਿਓ ਵਰਗੇ ਹੁੰਦੇ ਆ। ਇਹ ਪਿਆਰ ਸਤਿਕਾਰ ਹੀ ਹੈ ਜੀ। ਜੇ ਪਿਆਰ ਸਤਿਕਾਰ ਨਾ ਹੁੰਦਾ ਤਾਂ ਇਹ ਮਸਲਾ ਪਹਿਲਾਂ ਹੀ ਵਧਿਆ ਹੋਇਆ, ਹੋਰ ਵੱਧ ਜਾਣਾ ਜੀ, ਤੁਹਾਨੂੰ ਸਮਝਦੇ ਹੋ ਨਾ? ਤੇ ਹਾਂ ਜੀ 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 ਨਹੀਂ ਨਹੀਂ ਬਹੁਤ ਸ਼ੁਕਰੀਆ ਬਾਈ।
ਸਿੱਧੂ ਸਾਹਿਬ, ਤੁਹਾਡੇ ਬਰਨਾਲਾ ਜ਼ਿਲ੍ਹੇ ਦੇ
ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਸਰ ਆਪਣੇ ਅੰਦਰ, ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਜੀ ਜੀ ਦਰਸ਼ਕਾਂ ਨੂੰ ਇਹੀ ਜੀ ਵੀ ਬਸ ਪਿਆਰ ਨਾਲ ਰਹੋ ਸਾਰੇ ਜਣੇ, ਭਾਈਚਾਰਾ ਬਣਾ ਕੇ ਰੱਖੋ। ਤੇ ਛੋਟਾ ਜਿਹਾ ਪੰਜਾਬ ਆ ਆਪਣਾ, ਬਹੁਤ ਹੀ ਥੋੜ੍ਹੇ ਜਿਹੇ ਲੋਕ ਰਹਿੰਦੇ ਆਪਾਂ, ਅੱਧਾ ਪੰਜਾਬ ਆਪਣਾ ਬਾਹਰ ਚੱਲ ਗਿਆ। ਤੇ ਕਿਸੇ ਪ੍ਰਤੀ ਵੈਰ ਵਿਰੋਧ ਨਾ ਰੱਖੋ, ਬਸ ਪਿਆਰ ਨਾਲ ਰਹੋ, ਸਰਬੱਤ ਦੇ ਭਲੇ ਦੀ ਅਰਦਾਸ ਕਰੋ।
ਸਿੱਧੂ ਸਾਹਿਬ, ਤੁਹਾਡੇ ਬਰਨਾਲਾ ਦੀਆਂ ਪੰਚਾਇਤਾਂ ਨਾਲ, ਸਰਪੰਚਾਂ ਨਾਲ ਤਾਂ ਭਾਵੇਂ ਅੱਜ ਸੁਲ੍ਹਾ ਸਫਾਈ ਹੋ ਗਈ, ਪਰ ਪੂਰੇ ਪੰਜਾਬ ਦੇ ਸਰਪੰਚ ਇਸ ਮੁੱਦੇ ਨੂੰ ਭਖਾ ਰਹੇ ਨੇ।
ਜੀ ਜੀ ਜੀ
ਤੁਸੀਂ ਇਹ ਗੱਲ ਆਪ ਵੀ ਕਬੂਲੀ ਹੈ ਵੀ ਜਿਨ੍ਹਾਂ ਨੇ ਗਾਣਾ ਡਾਊਨਲੋਡ ਕਰ ਲਿਆ, ਮੰਨ ਲਓ ਇਹ ਸਰਪੰਚ ਸਾਹਿਬ ਜਿੱਤੇ ਆ, ਇਹਨਾਂ ਦਾ ਐਂਟੀ ਬੰਦਾ ਹਾਰਿਆ, ਜਿਸ ਕਿਸੇ ਇਹ ਖੁਸ਼ੀ ਦੇ ਸਮਾਗਮ 'ਚ ਇਕੱਠੇ ਹੋਣਗੇ, ਠੀਕ ਹੈ ਜੀ, ਉਹ ਡਾਊਨਲੋਡ ਆਪ ਦਾ ਡੀਜੇ ਨੂੰ ਦੇ ਦੂ ਪੰਜ ਸੌ ਚਾਰ ਸੌ ਰੁਪਿਆ ਦੇ ਕੇ, ਠੀਕ ਹੈ ਨਾ ਜੀ, ਉਹ ਗਾਣਾ ਤਾਂ ਚੱਲੇਗਾ ਨਾ ਜੀ।
ਜੀ, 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 ਜੀ,
ਕੀ ਇਹ ਹੁਣ ਇਹਨਾਂ ਦੀ ਸੁਲ੍ਹਾ ਸਫਾਈ ਨਾਲ ਪੂਰੇ ਪੰਜਾਬ ਦੇ ਸਰਪੰਚ ਸੰਤੁਸ਼ਟ ਹੋ ਜਾਣਗੇ ਜਾਂ ਇਹ ਹੋਰ ਕੀ ਕਰਨਗੇ? ਜਿਵੇਂ ਕਹਿ ਰਹੇ ਵੀ ਕੱਲ ਨੂੰ ਇਹ ਮੰਗ ਪੱਤਰ ਦੇਣਗੇ ਜੀ, ਇਹ ਕੱਲ ਨੂੰ ਤੁਹਾਨੂੰ ਬੁਲਾ ਵੀ ਰਹੇ ਆ, ਤੁਸੀਂ ਕਹਿ ਰਹੇ ਹੋ ਮੇਰੀ ਸ਼ੂਟਿੰਗ ਆ, ਫਿਰ ਇਹ ਹਲੇ ਇਸ ਮਾਮਲਾ ਇੱਥੇ ਟਿਕਿਆ ਤਾਂ ਹੈ ਨਹੀਂ ਜੀ, ਜਾਂ ਕਲੋਜ਼ ਤਾਂ ਨਹੀਂ ਹੋਇਆ ਇਹ?
ਜੀ, ਜੀ ਜੀ। ਨਹੀਂ, ਕਲੋਜ਼ ਤਾਂ ਵੀਰੇ ਤੁਸੀਂ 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 ਇਹ ਦੇਖੋ ਜੀ, ਕਲੋਜ਼ ਕਲੋਜ਼
ਜੇ ਕਲੋਜ਼ ਹੋ ਗਿਆ ਤਾਂ ਫਿਰ ਇਹ ਕੱਲ ਨੂੰ ਮੰਗ ਪੱਤਰ ਕਾਹਦਾ ਦੇ ਰਹੇ ਸਰਪੰਚ ਸਾਹਿਬ ਜੀ? ਤੁਸੀਂ ਇੱਕ ਸੈਲੀਬ੍ਰਿਟੀ ਹੋ ਸਰ, ਹੁਣੇ ਤੁਹਾਨੂੰ ਕਹਿ ਰਿਹਾ ਵੀ ਹਾਂਜੀ ਤੂੰ ਮੇਰਾ ਬਾਈ, ਮੈਂ ਤੇਰਾ ਬਾਈ, ਤੁਹਾਡੇ ਇੱਥੋਂ ਉੱਠਣ ਤੋਂ ਬਾਅਦ ਸਾਰੇ ਫੋਟੋਆਂ ਵੀ ਕਰਾਉਣਗੇ ਤੁਹਾਡੇ ਨਾਲ, ਕਈ ਸਰਪੰਚ ਸਾਹਿਬ ਤੁਹਾਡਾ ਪਰਸਨਲ ਨੰਬਰ ਵੀ ਲੈਣਗੇ, ਠੀਕ ਹੈ ਨਾ ਜੀ। ਫਿਰ ਇਹ ਇੱਥੇ ਸੁਲ੍ਹਾ ਸਫਾਈ ਮੁਕੰਮਲ ਤਾਂ ਹੋਈ ਨਹੀਂ, ਜਦੋਂ ਕੱਲ ਨੂੰ ਤਾਂ ਡੀਸੀ ਸਾਹਿਬ ਕੋਲੇ ਤੁਹਾਡੇ ਖਿਲਾਫ ਹੀ ਮੰਗ ਪੱਤਰ ਦੇ ਰਹੇ ਜੀ, ਜਾਂ ਇਹ ਤੁਹਾਡੀ ਸੁਲ੍ਹਾ ਸਫਾਈ ਦਾ ਮੰਗ ਪੱਤਰ ਦੇ ਰਹੇ ਆ ਵੀ ਸਾਡਾ ਹੁਣ ਜੀ ਇਹ ਸਮਝੌਤਾ ਹੋ ਗਿਆ ਗੁਲਾਬ ਸਿੱਧੂ ਨਾਲ।
ਜੀ।
ਅੱਜ ਅਸੀਂ ਇੱਥੇ ਜਿਹੜਾ ਇਕੱਠ ਰੱਖਿਆ ਗਾ, ਉਹ ਸਮੁੱਚੇ ਬਰਨਾਲੇ ਦੇ ਸਰਪੰਚਾਂ ਵੱਲੋਂ ਇਕੱਠ ਰੱਖਿਆ ਗਾ। ਇਹਦੇ ਲਈ ਦੋ ਚੀਜ਼ਾਂ ਜਿਹੜੀਆਂ ਮਹੱਤਵਪੂਰਨ ਨੇ, ਉਹ ਇਹ ਨੇ, ਜਿਹੜਾ ਗੁਲਾਬ ਸਿੱਧੂ ਨਾਂ ਦਾ ਇੱਕ ਗਾਇਕ ਗਾਇਕ ਹੈਗਾ, ਉਹਨੇ ਸਰਪੰਚਾਂ ਦੇ ਖਿਲਾਫ ਬਹੁਤ ਮੰਦਾ ਚੰਗਾ ਆਪਣੇ ਗੀਤ ਦੇ ਵਿੱਚ ਬੋਲਿਆ ਹੈਗਾ। ਦੂਜਾ, ਇਕੱਲਾ ਉਹਨੇ ਸਰਪੰਚਾਂ ਦੇ ਖਿਲਾਫ ਹੀ ਨਹੀਂ ਬੋਲਿਆ, ਉਹਨੇ ਆਪਣੀ ਜਿਹੜੀ ਗੰਦੀ ਕਰਤੂਤ ਕੀਤੀ ਹੈ, ਅਸਲ 'ਚ ਉਹਦੇ ਅੰਦਰਲਾ ਜਿਹੜਾ ਮਨੁੱਖ ਨਹੀਂ ਹੈਗਾ, ਅੰਦਰਲਾ ਹੈਵਾਨ ਉਹਦੇ ਅੰਦਰੋਂ ਇਹ ਜਿਹੜਾ ਉਹ ਜਾਗਿਆ ਹੈਗਾ। ਇਹ ਸੱਭਿਆਚਾਰਕ ਤੌਰ ਤੌਰ ਤੇ ਵੀ ਬਹੁਤ ਹੀ ਘਟੀਆ ਉਹਦੀ ਹਰਕਤ ਹੈਗੀ, ਜਿਹਨੂੰ ਜਿਹੜੀਆਂ ਸਮੁੱਚੀਆਂ ਪੰਚਾਇਤਾਂ ਨੇ, ਸਮੁੱਚੇ ਸਰਪੰਚ ਨੇ ਇਹ ਬਰਦਾਸ਼ਤ ਨਹੀਂ ਕਰਨਗੇ। ਤੁਹਾਡੇ ਯਾਦ ਹੋਊਗਾ ਕਿ ਪਿਛਲੇ ਲੰਬੇ ਸਮੇਂ ਤੋਂ ਪੰਚ ਸਰਪੰਚ ਜਿਹੜੇ ਪਿੰਡ ਦੀਆਂ ਪੰਚਾਇਤਾਂ ਨੇ, ਸਰਪੰਚ ਮੂਹਰੇ ਹੋ ਕੇ ਇੱਕ ਵਧੀਆ ਸੱਭਿਆਚਾਰ ਪਿੰਡ ਦੇ ਵਿੱਚ ਡਿਵੈਲਪ ਕਰਨ ਦੇ ਲਈ ਉਹ ਪਿੰਡਾਂ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਵੀ ਕਰਾਉਂਦੇ ਨੇ ਤੇ ਇਹੋ ਜਿਹੇ ਲੰਡੂ ਗਾਇਕਾਂ ਨੂੰ ਅਸੀਂ ਸੱਦਦੇ ਹਾਂ ਕਈ ਵਾਰੀ। ਪਰ ਮੈਂ ਇੱਕ ਬੇਨਤੀ ਕਰੂੰ ਸਮੁੱਚੇ ਮਤਲਬ ਪਿੰਡ ਦੇ ਆਪਣੇ ਪੰਜਾਬ ਦੇ ਸਰਪੰਚਾਂ ਨੂੰ ਕਿ ਇਹੋ ਜਿਹੇ ਗਾਇਕਾਂ ਨੂੰ ਕਦੇ ਨਾ ਬੁਲਾਓ ਤੁਸੀਂ ਉੱਥੇ। ਇਹਨਾਂ ਨੂੰ ਬਕਾਇਦਾ ਤੌਰ ਤੇ ਮੂੰਹ ਤੋੜਨਵਾਂ ਜਵਾਬ ਦੇਣਾ ਚਾਹੀਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਸ ਗੱਲ ਦੇ ਉੱਤੇ ਕਿਸੇ ਪ੍ਰਸ਼ਾਸਨ ਨੇ, ਅਸੀਂ ਅੱਜ ਐਸਐਸਪੀ ਨੂੰ ਸਾਹਿਬ ਨੂੰ ਵੀ ਇਸ ਇਸ ਗੱਲ ਦੀ ਮਿਲ ਰਹੇ ਹੈਗੇ, ਜੇ ਉਹਨਾਂ ਨੇ ਕਿਸੇ ਵੀ ਕਿਸਮ ਦੀ ਇਸ ਤੇ ਕਾਰਵਾਈ ਕੋਈ ਨਾ ਕੀਤੀ, ਜਾਂ ਗੁਲਾਬ ਸਿੱਧੂ ਨੇ ਜਿਹੜਾ ਇਹ ਗਾਣਾ ਗਾ ਉਹਦਾ ਉਹ ਨੈੱਟ ਤੋਂ ਨਾ ਹਟਾਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਘਟੀਆਂ ਹਰਕਤਾਂ ਤੋਂ ਬਾਜ਼ ਨਾ ਆਇਆ, ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਪੱਧਰ ਤੇ ਇੱਕ ਵੱਡੀ ਐਜੀਟੇਸ਼ਨ ਕਰਾਂਗੇ। ਵੱਡੀ ਪੱਧਰ ਦੇ ਉੱਤੇ ਇਕੱਲੇ ਇਹਦੇ ਹੀ ਨਹੀਂ, ਅਸੀਂ ਹੋਰ ਵੀ ਗਾਇਕਾਂ ਨੂੰ ਤੇ ਹੋਰ ਵੀ, ਜਿਵੇਂ ਇਹਦੇ ਗਾਇਕ ਦਾ ਆਪਣਾ ਜਿਹੜਾ ਲੇਖਕ ਹੈਗਾ ਉਹ ਆਪਣਾ ਇੱਕ ਜੰਗ ਢਿੱਲੋਂ ਹੈਗਾ, ਉਹ ਪਤਾ ਨਹੀਂ ਕਹੀ ਜੀ ਮਾਨਸਿਕਤਾ ਦਾ ਜਿਹੜਾ ਹੈਗਾ ਉਹ ਉਸ ਬੰਦੇ ਦੀ ਮਾਨਸਿਕਤਾ ਹੋਊਗੀ ਜਿਹੜਾ ਉਹ ਇਹੋ ਜਿਹੇ ਕਿਸਮ ਦੇ ਗੀਤ ਲਿਖਦਾ ਗਾ। ਮੈਨੂੰ ਲੱਗਦਾ ਉਹਦੇ ਧੀਆਂ ਭੈਣਾਂ ਸ਼ਾਇਦ ਨਾ ਹੋਣ। ਮੈਨੂੰ ਲੱਗਦਾ ਉਹਦੇ ਸਰਪੰਚ ਨੂੰ ਵੀ ਘੱਟੋ ਘੱਟ, ਉਹਦੇ ਸਰਪੰਚ ਨੂੰ, ਮੈਂ ਇਹ ਬੋਲਣਾ ਨਹੀਂ ਚਾਹੁੰਦਾ ਸੀ ਵੈਸੇ, ਉਹਦੇ ਸਰਪੰਚ ਨੂੰ ਵੀ ਘੱਟੋ ਘੱਟ ਇਸ ਗੱਲ ਦਾ ਨੋਟਿਸ ਲੈਣਾ ਚਾਹੀਦਾ ਕਿ ਜਿਹੜਾ ਉਹ ਗਲਾ ਜਿਹੜਾ ਉਹ ਜੰਗ ਢਿੱਲੋਂ ਹੈਗਾ, ਉਹਦਾ ਸਰਪੰਚ ਜਿਹੜਾ ਉਹ ਤੇ ਬਕਾਇਦਾ ਤੌਰ ਤੇ ਇੱਕ ਕਾਰਵਾਈ ਕਰੇ ਪਿੰਡ ਪੱਧਰ ਤੇ, ਸਮਾਜਿਕ ਤੌਰ ਤੇ ਉਹਨੂੰ ਬਕਾਇਦਾ ਤੌਰ ਤੇ ਉਹਨੂੰ ਪਿੰਡ ਪੱਧਰ ਤੇ ਇੱਕ ਮਾਫੀ ਮੰਗਣੀ ਚਾਹੀਦੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਹੋ ਜਿਹੇ ਗੀਤਾਂ ਤੋਂ ਲਿਖਣ ਤੋਂ ਵੀ ਬਾਜ਼ ਆਵੇ।